ਦਲਿਤ, ਜ਼ਰੂਰਤਮੰਦ, ਆਰਥਿਕ ਕਮਜ਼ੋਰ ਵਰਗ ਦੇ ਜੀਵਨ ਪੱਧਰ ਨੂੰ ਉੱਚਾ ਚੁੱਕਣ ਅਤੇ ਵਿੱਦਿਆ ਖੇਤਰ ਵਿੱਚ ਭਲਾਈ ਕਾਰਜਾਂ ਨੂੰ ਸਮਰਪਿਤ ਸੰਸਥਾ ਡਾਕਟਰ ਅੰਬੇਡਕਰ ਲਾਇਬ੍ਰੇਰੀ ਤੇ ਸਟੱਡੀ ਸਰਕਲ ਵੱਲੋਂ ਪਟਿਆਲਾ ਦੇ ਲਾਹੌਰੀ ਗੇਟ ਦੇ ਗਾਂਧੀ ਨਗਰ ਸਥਿਤ ਸਰਕਾਰੀ ਸੈਕੰਡਰੀ ਸਕੂਲ ਵਿਖੇ ਡਾਕਟਰ ਅੰਬੇਡਕਰ ਪਟਿਆਲਾ ਆਮਦ ਦਿਹਾੜਾ ਮਨਾਇਆ ਗਿਆ, ਜਿਸ ਦੌਰਾਨ ਦੋ ਹਜ਼ਾਰ ਚੌਵੀ ਦੀਆਂ ਪ੍ਰੀਖਿਆਵਾਂ ਦੇ ਨਤੀਜਿਆਂ ਦੌਰਾਨ ਛੇਵੀਂ, ਸੱਤਵੀਂ, ਅੱਠਵੀਂ, ਨੌਵੀਂ ਅਤੇ ਦਸਵੀਂ ਦੇ ਉਹਨਾਂ ਵਿਦਿਆਰਥੀਆਂ ਨੂੰ ਸਨਮਾਨਿਤ ਕੀਤਾ ਗਿਆ, ਜਿਨ੍ਹਾਂ ਨੇ ਪਹਿਲੇ, ਦੂਜੇ ਅਤੇ ਤੀਜੇ ਸਥਾਨ ਤੇ ਆ ਕੇ ਪੋਜੀਸ਼ਨਾਂ ਹਾਸਲ ਕੀਤੀਆਂ ਹਨ। ਇਸ ਮੌਕੇ ਡਾਕਟਰ ਅੰਬੇਡਕਰ ਲਾਇਬ੍ਰੇਰੀ ਅਤੇ ਸਟੱਡੀ ਸਰਕਲ ਦੇ ਪ੍ਰਧਾਨ ਹੇਮਰਾਜ ਭੱਟੀ ਅਤੇ ਜਨਰਲ ਸਕੱਤਰ ਬਲਬੀਰ ਸਿੰਘ ਬੈਂਸ ਐਡਵੋਕੇਟ ਨੇ ਦੱਸਿਆ ਕਿ ਦੇਸ਼ ਦੀ ਪਹਿਲੀ ਲੋਕ ਸਭਾ ਚੋਣਾਂ ਦੌਰਾਨ ਉੱਨੀ ਸੌ ਇਕਵੰਜਾ ਵਿੱਚ ਬਾਬਾ ਸਾਹਿਬ ਪਟਿਆਲਾ ਦੇ ਆਰੀਆ ਸਮਾਜ ਪਾਰਕ ਵਿਖੇ ਆਏ ਸਨ, ਜਿਸ ਕਾਰਨ ਅਸੀਂ ਸੈਂਤੀ ਸਾਲਾਂ ਤੋਂ ਉਕਤ ਦਿਹਾੜਾ ਮਨਾਉਂਦੇ ਆ ਰਹੇ ਹਾਂ। ਇਸ ਮੌਕੇ ਤੇ ਸਕੂਲ ਦੇ ਸਟਾਫ ਵੱਲੋਂ ਸੰਸਥਾ ਦੇ ਆਗੂਆਂ ਦਾ ਭਰਪੂਰ ਸਵਾਗਤ ਵੀ ਕੀਤਾ ਗਿਆ। ਇਸ ਮੌਕੇ ਸੰਸਥਾ ਦੇ ਆਗੂ ਸਹਿਬਾਨ ਕੁਲਦੀਪ ਸਿੰਘ ਮੱਟੂ, ਐਸਪੀ ਸਿੰਘ ਐਡਵੋਕੇਟ, ਫਕੀਰ ਚੰਦ, ਸੰਜੀਵ ਸ਼ੈਲੀ, ਰਾਜੇਸ਼ਵਰ ਕੁਮਾਰ, ਸ਼ਿਵਾਜੀ ਧਾਰੀਵਾਲ, ਸ਼ੁਭਕਰਨ ਗਿੱਲ, ਰਵਿੰਦਰ ਬਿੱਟੂ, ਰਾਜਿੰਦਰ ਸਿੰਘ ਸਹੋਤਾ ਅਤੇ ਸਕੂਲ ਸਟਾਫ ਦੇ ਮੁੱਖ ਅਧਿਆਪਕਾ ਮੈਡਮ ਨੀਲਮ, ਸੁਖਚੈਨ ਕੌਰ, ਪਰਮਿੰਦਰ ਸਿੰਘ, ਨਿਰੂਪਮ ਕੁ- ਕੁਸੁਮ, ਹਰਪ੍ਰੀਤ ਸਿੰਘ, ਜਤਿੰਦਰ ਸਿੰਘ, ਸ਼ਰਮੀਲਾ, ਅਮਰਜੀਤ ਸਿੰਘ, ਰਣਜੀਤ ਕੌਰ, ਸੰਦੀਪ ਕੌਰ ਆਦਿ ਹਾਜ਼ਰ ਸਨ।
ਬਾਬਾ ਸਾਹਿਬ ਨੇ ਸਿੱਖਿਆ ਨੂੰ ਸ਼ੇਰਨੀ ਕੇ ਦੁੱਧ ਨਾਲ ਤੁਲਨਾ ਕੀਤੀ। ਉਹਨਾਂ ਨੇ ਕਿਹਾ ਸੀ ਵੀ ਜਿਹੜਾ ਇਹ ਦੁੱਧ ਪੀਵੇਗਾ, ਉਹ ਵੱਧ ਤੋਂ ਵੱਧ। ਬਾਬਾ ਸਾਹਿਬ ਪਟਿਆਲੇ ਆਏ ਸ- ਸਨ। ਅਸੀਂ ਉਹਨਾਂ ਦੀ ਖੁਸ਼ੀ ਵਿੱਚ ਉਸ ਦਿਹਾੜਾ ਮਨਾਉਂਦੇ ਨੇ ਅਤੇ ਅਸੀਂ ਜਿਹੜੇ ਬੱਚੇ ਪ੍ਰਾਈਵੇਟ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਨਹੀਂ ਪੜ੍ਹ ਸਕਦੇ, ਉਹ ਵੱਧ ਤੋਂ ਵੱਧ ਅਸੀਂ ਉਹਨਾਂ ਨੂੰ ਸਹਾਇਤਾ ਪਹੁੰਚਾਉਂਦੇ ਹਾਂ।
ਉੱਨੀ ਉਨੱਤੀ ਅਕਤੂਬਰ ਉੱਨੀ ਸੌ ਇਕਵੰਜਾ ਨੂੰ ਪਟਿਆਲੇ ਦੇ ਆਰੀਆ ਸਮਾਜ ਪਾਰਕ ਵਿੱਚ ਕੀਤੀ ਸੀ, ਕਿਉਂਕਿ ਜਿਹੜੇ ਪਹਿਲੇ ਜਿਹੜੇ ਹੈਗੇ ਹੈ ਲੋਕ ਸਭਾ ਦੇ ਇਲੈਕਸ਼ਨ ਹੋਏ ਸੀ, ਉਹ ਉੱਨੀ ਸੌ ਬਵੰਜਾ 'ਚ ਹੋਏ ਸੀ। ਤਾਂ ਇਹ ਦਲਿਤਾਂ ਨੂੰ ਜੋੜਨ ਦੇ ਲਈ, ਦਲਿਤਾਂ ਨੂੰ ਜਾਗਰੂਕ ਕਰਨ ਦੇ ਲਈ ਪਟਿਆਲੇ ਵਿੱਚ ਆਏ। ਅਤੇ ਇਸ ਤੋਂ ਪਹਿਲਾਂ ਸਤਾਈ ਤਾਰੀਖ ਸਤਾਈ ਅਕਤੂਬਰ ਉੱਨੀ ਸੌ ਇਕਵੰਜਾ ਨੂੰ ਉਹ ਜਲੰਧਰ ਗਏ, ਅਠਾਈ ਅਕਤੂਬਰ ਉੱਨੀ ਸੌ ਇਕਵੰਜਾ ਨੂੰ ਉਹ ਲੁਧਿਆਣਾ ਗਏ ਅਤੇ ਉਨੱਤੀ ਅਕਤੂਬਰ ਉੱਨੀ ਸੌ ਇਕਵੰਜਾ ਨੂੰ ਉਹ ਪਟਿਆਲੇ। ਮੈਂ ਜਦ ਕਿਹਾ ਨਾ ਤੁਹਾਨੂੰ ਕਿ ਦੇਖਿਆ ਹੈਗਾ ਮੈਂ, ਕੋਈ ਨਹੀਂ ਇਸ ਦਿਨ ਨੂੰ ਮਨਾਉਂਦਾ। ਪਟਿਆਲੇ ਵਿੱਚ ਇਤਨੇ ਇਤਨੇ ਵੱਡੇ ਅੰਬੇਡਕਰਾਈਟ ਹਨ, ਇਤਨੇ ਇਤਨੇ ਬੜੇ ਸਭਾਵਾਂ ਦੇ, ਸੰਸਥਾਵਾਂ ਦੇ ਨੁਮਾਇੰਦੇ ਹਨ ਜਿਹੜੇ ਪੰਜਾਬ ਨੂੰ ਜਿਹੜੇ ਰਿਪਰੈਜ਼ੈਂਟ ਕਰਦੇ ਨੇ, ਇਹ ਕੋਈ ਨਹੀਂ ਇਸ ਗੱਲ ਨੂੰ ਚੁੱਕਦਾ। ਪਰ ਮੈਂ ਪਿਛਲੇ ਸੈਂਤੀ ਸਾਲਾਂ ਤੋਂ ਇਸ ਗੱਲ ਨੂੰ ਚੁੱਕ ਰਿਹਾ ਹਾਂ, ਰੈਗੂਲਰ ਚੁੱਕ ਰਿਹਾ। ਉਸ ਤੋਂ ਪਹਿਲਾਂ ਵੀ ਅਸੀਂ ਮਨਾਉਂਦੇ ਰਹੇ, ਪਰ ਉਹ ਅਸੀਂ ਰੈਗੂਲਰ ਨਹੀਂ ਸੀ, ਕਦੀ ਮਨਾ ਲਿਆ, ਕਦੀ ਨਹੀਂ ਮਨਾਇਆ। ਪਰ ਪਿਛਲੇ ਸੈਂਤੀ ਸਾਲਾਂ ਤੋਂ, ਉੱਨੀ ਸੌ ਉਣਾਨਵੇਂ ਤੋਂ ਅਸੀਂ ਰੈਗੂਲਰ ਮਨਾਉਂਦੇ ਆ ਰਹੇ ਹਾਂ।
ਕਿ ਜ਼ਿੰਦਗੀ 'ਚ ਕਾਮਯਾਬ ਹੋਣ ਲਈ ਤੁਹਾਨੂੰ ਡਿਸਿਪਲਿਨ ਦੀ ਜ਼ਰੂਰਤ ਹੈ। ਆਪਣੀ ਲਾਈਫ 'ਚ ਡਿਸਿਪਲਿਨ ਜ਼ਰੂਰੀ ਹੈ। ਉਸ ਤੋਂ ਬਾਅਦ ਸੈਲਫ ਕੌਨਫੀਡੈਂਸ, ਸੈਲਫ ਰਿਸਪੈਕਟ, ਇਹ ਵੀ ਬਹੁਤ ਜ਼ਰੂਰੀ ਹੈ। ਨੰਬਰ ਤਿੰਨ ਤੇ ਪੰਕਚੁਅਲਿਟੀ। ਬੱਚਿਆਂ ਨੂੰ ਪੜ੍ਹਾਈ 'ਚ ਪੰਕਚੁਅਲ ਹੋਣਾ ਚਾਹੀਦਾ, ਕਦੇ ਐਬਸੈਂਟ ਨਹੀਂ ਸਕੂਲ ਤੋਂ ਹੋਣਾ ਚਾਹੀਦਾ, ਪੜ੍ਹਾਈ ਚੰਗੀ ਤਰ੍ਹਾਂ ਕਰਨੀ ਚਾਹੀਦੀ ਹੈ।
ਇੱਥੇ ਹਾਜ਼ਰ ਹੋਏ ਹਾਂ ਤੇ ਸਕੂਲ ਦੇ ਸਟਾਫ ਨੂੰ ਇਹ ਰਿਕੁਐਸਟ ਹੈ ਕਿ ਸਭ ਤੋਂ ਪਹਿਲਾਂ ਆਪਾਂ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਦੇ ਕੇ ਉਹਨਾਂ ਨੂੰ ਫੁੱਲ ਅਰਪਣ ਕਰਾਂਗੇ। ਤਾਂ ਪਲੀਜ਼ ਵਨ ਬਾਏ ਵਨ ਸਾਰੇ ਆਈਏ। ਇਸ ਤੋਂ ਬਾਅਦ ਆਪਾਂ ਆਪਣੇ ਪ੍ਰੋਗਰਾਮ ਅੱਗੇ ਸ਼ੁਰੂਆਤ।